ਲੈ ਮਿੱਤਰੋ, ਪਹਿਲੀ ਵਾਰ ਜ਼ਿੰਦਗੀ 'ਚ canada ਦੇ ਫਾਟਕ ਲੱਗੇ ਵੇਖੇ ਆ ਜਦੋਂ ਦੇ ਆਪਾਂ ਇੱਥੇ ਆਏ ਆ। ਅਕਸਰ ਹੀ ਲੰਘੀਦਾ ਰੋਡ ਉੱਤੋਂ ਦੀ, ਪਰ ਪਹਿਲੀ ਵਾਰੀ ਬਾਈ ਫਾਟਕ ਸਿਰਫ ਮੰਨ ਕੇ ਚੱਲੋ ਆਪਾਂ 12 ਸਕਿੰਟ ਹੋਏ ਨਾ, 13, 14, 15 ਆ, ਜਦੋਂ ਵੀ ਮਤਲਬ ਫਾਟਕ ਲੱਗ ਗਿਆ ਆਪਾਂ ਉਦੋਂ ਸ਼ੁਰੂ ਕਰਤੀ ਸੀ ਆਪਣੀ ਵੀਡੀਓ। ਤੇ ਵੇਖ ਲਓ ਆ ਗਈ ਟ੍ਰੇਨ ਜਮਾਂ ਹੀ ਨਾਲ। ਤੇ ਆਪਣੇ 3-3 ਘੰਟੇ ਪਹਿਲਾਂ ਫਾਟਕ ਠੋਕ ਦਿੰਦੇ ਆ। ਟ੍ਰੇਨ ਬਠਿੰਡੇ ਫਿਰਦੀ ਹੁੰਦੀ ਆ ਤੇ ਫਾਟਕ ਮੋਗੇ ਲਾ ਦਿੰਦੇ ਆ। ਆਹ ਦੇਖ ਲਓ canada ਦੀ ਟ੍ਰੇਨ, ਮਤਲਬ ਤੇਲ ਤੂਲ ਵਾਲੀ ਆ ਕੋਈ, ਆ ਜਾਂਦੀ ਆ। ਤੇ ਫਾਟਕ ਵੇਖ ਲਓ ਵੀ ਇਹਨਾਂ ਨੇ 12-13 ਸਕਿੰਟ ਪਹਿਲਾਂ ਫਾਟਕ ਲਾਏ ਆ। ਮਤਲਬ ਇਹ ਪਹਿਲਾਂ ਜੇ ਅੱਧਾ ਅੱਧਾ ਘੰਟਾ ਫਾਟਕ ਲਾ ਦੇਣ ਹਨਾ, ਫਿਰ ਟ੍ਰੈਫਿਕ ਹੀ ਨਾ ਸੂਤ ਆਵੇ ਇਹਨਾਂ ਦੀ, ਇੰਨੀ ਟ੍ਰੈਫਿਕ ਹੋ ਜੂਗੀ। ਆ ਦੇਖ ਲਓ ਟ੍ਰੇਨ ਦੇਖ ਲਓ ਬਾਬੇ, ਉਹ ਇੰਡੀਆ ਵਰਗੀ ਆ ਜਮਾਂ ਹਨਾ, ਉਹੋ ਜਿਹਾ ਹੀ ਸਿਸਟਮ ਆ। ਤੇ ਥੋੜਾ ਜਿਹਾ ਫਰਕ ਫੁਰਕ ਹੈਗਾ ਵੀ ਜਿਹੜਾ ਟਾਈਮ ਤੇ, ਕਿ ਨਹੀਂ ਗੁਰਿੰਦਰ?
ਹੂੰ।
ਵੀ ਟਾਈਮ ਹੈ।
ਲੰਮੀ ਬਹੁਤ ਆ ਬਾਈ, ਲੰਮੀ ਬਹੁਤ ਆ।
ਹਾਂ, ਲੰਮੀ ਬਹੁਤ ਲੰਮੀ, ਚਲ ਆਪਣੇ ਇੰਡੀਆ 'ਚ ਵੀ ਬਹੁਤ ਹੁੰਦੀਆਂ। ਤੇ ਆਹ ਪਤਾ ਨਹੀਂ ਵਿੱਚ ਕੀ ਇਹਨਾਂ ਨੇ ਕੋਈ ਗੈਸ ਗੂਸ ਹਾਂ ਜਾਂ ਕੋਈ ਆਹ ਨਾਲ ਹੀ ਦੂਜੀ ਆ ਗਈ ਦਾ। ਵੇਖ ਲਓ ਕਿੰਨਾ ਸਿਸਟਮ ਇਹਨਾਂ ਨੇ ਸੈੱਟ ਕੀਤਾ ਹਨਾ, ਵੀ ਇਹ ਨਹੀਂ ਵੀ ਵਾਰ-ਵਾਰ ਅਸੀਂ ਇਹਨੂੰ ਮਤਲਬ ਆ ਲਾਵਾਂਗੇ ਫਾਟਕ ਹਨਾ, ਇੱਕੋ ਫਾਟਕ ਤੇ ਦੋ ਟ੍ਰੇਨਾਂ ਲੰਘਾਤੀਆਂ ਇਹਨਾਂ ਨੇ। ਤੇ ਮੈਂ ਤਾਂ ਹੀ ਆ ਬਹੁਤ ਘੱਟ ਫਾਟਕ ਲੱਗੇ ਦੇਖਿਆ, ਬਹੁਤ ਘੱਟ। ਇੱਕੋ ਫਾਟਕ ਤੇ ਆ ਦੇਖ ਲਓ ਵੀ ਦੋ ਜਿੰਨੇ ਮਿੰਟਾਂ ਦੀ ਵੀਡੀਓ ਹੋਊਗੀ ਨਾ, ਉਨੇ ਮਿੰਟਾਂ 'ਚ ਟ੍ਰੇਨ ਲੰਘ ਜਾਣੀ ਆ। ਪਰਲੀ ਫਿਰ ਟ੍ਰੇਨ ਕਿੰਨੀ ਲੰਮੀ ਆ, ਔਰਲੀ ਵੀ ਬਹੁਤ ਲੰਮੀ, ਵਿੱਚ ਲੱਕੜ ਲੱਦੀ ਜਾਂਦੇ ਆ, ਵਿੱਚ ਗੈਸ ਗੂਸ, ਵਿੱਚ ਲਟਰਮ ਪਟਰਮ। ਇਹ ਦੂਜੀ ਆ ਜਿਹੜੀ ਹੁੰਦੀ ਆ ਮਾਲ ਗੱਡੀ ਜਿਹਨੂੰ ਕਹਿੰਦੇ ਆ, ਉਹ ਆ। ਤੇ ਪਰਲੀ ਵਿੱਚ ਡੱਬੇ ਲਈ ਜਾਂਦੀ ਆ। ਇਹ ਆ ਬਾਈ ਜੀ canada ਦੀ। ਆ ਸ਼ੀਸ਼ੇ ਡਾਊਨ ਕਰਦੀ ਆ, ਮਾ ਆਵਾਜ਼ ਜੀ ਆਊਗੀ ਵਿੱਚ, ਖੜਕਾਟ ਪੈਂਦਾ ਜਾਂਦਾ। ਟ੍ਰੇਨਾਂ ਲੰਮੀਆਂ ਹੀ ਬਹੁਤ ਆ ਯਾਰ, ਮੁੱਕਣਾ ਨਾਂ ਹੀ ਨਹੀਂ ਲੈਂਦੀਆਂ। ਆਹ ਬੱਲਾ ਬੱਲਾ ਬੱਲਾ, ਆਹ ਵੇਖ ਲਓ ਲੰਘ ਵੀ ਗਈ, ਉਹ ਹਜੇ ਤੁਰੀ ਜਾਂਦੀ ਆ ਪਰਲੀ, ਪਰਲੀ ਹਜੇ ਤੁਰੀ ਜਾਂਦੀ ਆ। ਪਤਾ ਹੀ ਨਹੀਂ ਕਿੰਨੇ ਕਿਲੋਮੀਟਰ ਦੀ ਲੰਮੀ ਹੋਊ ਘੇਰਾ ਯਾਰ ਇਹਦਾ। ਵੇਖ ਲਓ ਵੀ 3 ਮਿੰਟ ਹੋ ਚੱਲੇ ਆਪਣੀ ਵੀਡੀਓ ਚੱਲਦੀ ਨੂੰ, ਹਜੇ ਤੱਕ ਟ੍ਰੇਨ ਤੁਰੀ ਜਾਂਦੀ ਆ ਇੰਨੀ ਲੰਮੀ। ਇਹਦਾ ਅਗਲਾ ਇੰਜਨ ਮਤਲਬ canada ਆ ਗਿਆ ਤੇ ਪਿਛਲਾ ਪਾਸਾ ਅੱਜ ਮੋਗੇ ਹੀ ਫਿਰਦਾ।
ਬੱਲੇ ਬੱਲੇ ਬੱਲੇ। ਵੇਖ ਲਓ ਵੀ ਬਾਬਿਓ, ਓਨਾ ਕੁ ਟਾਈਮ ਹੀ ਇਹਨਾਂ ਨੇ ਜਿਹੜੇ ਮਤਲਬ 10 ਜਾਂ 12 ਸਕਿੰਟ ਪਹਿਲਾਂ ਫਾਟਕ ਬੰਦ ਕਰਦੇ ਆ ਕਿ ਟ੍ਰੈਫਿਕ ਨਾ ਹੋ ਜੇ ਬਾਹਲੀ। ਆ ਦੇਖ ਲਓ ਹਜੇ ਵੀ, ਕਿਉਂਕਿ ਟ੍ਰੇਨ ਜਿਹੜੀ ਇੰਨੀ ਜ਼ਿਆਦਾ ਲੰਮੀ ਆ ਤੇ ਜੇ ਇਹਨੂੰ 15-20 ਮਿੰਟ ਪਹਿਲਾਂ ਫਾਟਕ ਲਾ ਦੇਣ ਤਾਂ ਫਿਰ ਤਾਂ ਬਾਈ ਜੀ ਘੰਟਾ ਘੰਟਾ ਤਾਂ ਮਿਲਦਾ ਫਾਟਕ ਹੀ ਨਾ ਸੂਤ ਹੋਣਾ ਹਨਾ। ਦੇਖ ਲਓ ਹਜੇ ਨਹੀਂ ਮੁੱਕੀ। ਤੇ ਕਿਆ ਬਾਤਾਂ ਯਾਰ, ਐਡੀ ਲੰਮੀ ਟ੍ਰੇਨ ਯਾਰ।
ਸੌਆਂ ਦੇ ਹਿਸਾਬ ਨਾਲ ਲੰਘ ਗਿਆ ਡੱਬਾ।
ਹੈ
ਡੱਬਾ ਸੌਆਂ ਦੇ ਹਿਸਾਬ ਨਾਲ ਲੰਘ ਗਿਆ।
ਮੈਂ ਨਾ ਕੋਈ ਅੰਤ ਹੀ ਨਹੀਂ ਯਾਰ। ਨਾ
ਇੱਕ ਇੰਜਣ।
ਇੱਕ ਇੰਜਣ ਆ, ਕੀ ਕੁਛ ਖਿੱਚ ਹੀ ਲਿਆਂਦਾ ਵੇਲਾ। ਇੰਜਨ ਕਾਹਦਾ ਯਾਰ, ਧੱਕ ਹੀ ਆ। ਹਿਸਾਬ ਲਾ ਲਓ ਵੀ 3 ਮਿੰਟ 46 ਮਿੰਟ ਦੀ ਵੀਡੀਓ ਹੋ ਗਈ ਆ, 47, 48, 49, ਤੇ ਹਜੇ ਤੱਕ ਟ੍ਰੇਨ ਵੇਲੋਂ ਤੁਰੀ ਆਉਂਦੀ ਆ। ਵੀ ਕਿੱਡੀ ਲੰਮੀ ਹੋਊ ਟ੍ਰੇਨ ਯਾਰ। ਇਹਨੂੰ ਆਂਹਦੇ ਟ੍ਰੇਨ ਬਈ। ਹੁਣ ਜਾ ਕੇ ਮੁੱਕੀ ਆ। ਉਹ ਆ ਗਿਆ ਅਖੀਰਲਾ ਡੱਬਾ ਇਹਦਾ।
ਇੰਜਣ ਕਿੰਨੇ ਤਕੜੇ ਆ।
ਬਹੁਤ, ਮੈਨੂੰ ਲੱਗਦਾ ਮਗਰ ਵੀ ਇੰਜਨ ਹੀ ਲੱਗਦਾ।
ਨਹੀਂ ਨਹੀਂ।
ਆਹ ਲੰਘ ਗਈ ਬਈ। ਹੁਣ ਦੇਖਦੇ ਆ ਕਿੰਨੇ ਚਿਰ ਚੱਕਦੇ ਆ ਫਾਟਕ। ਆਹ ਵੇ ਨਾਲ ਹੀ ਚੱਕਦੇ। ਇਹ ਆ ਬਾਈ ਜੀ canada ਦੀਆਂ ਟ੍ਰੇਨਾਂ।